Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਵਾਕਾਂ ਵਿੱਚ ਵਰਤੋਂ ਕਰਾਂਗੇ ਕੱਕੇ ਦੇ, ਕ ਕਬੂਤਰ ਦੇ, ਠੀਕ ਹੈ। Now let's start. Number first ਹੈ ਕਬੂਤਰਬਾਜ਼, ਕਬੂਤਰ ਪਾਲਣ ਵਾਲੇ। ਕਬੂਤਰਬਾਜ਼ ਨੇ ਆਪਣੇ ਕਬੂਤਰਾਂ ਦੀ ਨਈ ਜੋੜੀ ਖਰੀਦੀ, ਯਾਨੀ ਕਿ ਉਹਨਾਂ ਨੇ ਕਬੂਤਰਾਂ ਦੀ ਨਵੀਂ ਇੱਕ ਜੋੜੀ ਖਰੀਦੀ ਹੈ। ਨੈਕਸਟ, ਕਬਾੜੀ ਮਾਰਕਾ, ਮਾੜਾ ਜਾਂ ਘਟੀਆ। ਮੈਨੂੰ ਕਬਾੜੀ ਮਾਰਕਾ ਮੋਬਾਈਲ ਫੋਨ ਨਹੀਂ ਚਾਹੀਦਾ, ਯਾਨੀ ਕਿ ਬਹੁਤ ਹੀ ਜ਼ਿਆਦਾ ਘਟੀਆ, ਮੈਨੂੰ ਉਹ ਨਹੀਂ ਚਾਹੀਦਾ। ਕਥਾ, ਕਹਾਣੀ। ਗੁਰੂ ਦੀ ਕਥਾ ਸੁਣ ਕੇ ਮਨ ਨੂੰ ਸ਼ਾਂਤੀ ਮਿਲੀ। ਕੰਨ ਕੁਤਰਨੇ, ਪੇਸ਼ ਨਾ ਜਾਣ ਦੇਣੀ। ਮਾਪੇ ਆਪਣੇ ਬੱਚਿਆਂ ਦੇ ਕੰਨ ਕੁਤਰਦੇ ਰਹਿੰਦੇ ਹਨ, ਪਰ ਇਹ ਸਿਰਫ ਉਹਨਾਂ ਦੀ ਭਲਾਈ ਲਈ ਹੁੰਦਾ ਹੈ। ਨੰਬਰ ਫਿਫਥ ਹੈ ਕੁਨ ਕਸਰ, ਨੁਕਸ। ਦੇਖੀ ਇੰਜਨ ਦੀ ਮੁਰੰਮਤ ਦਾ ਕੰਮ ਧਿਆਨ ਨਾਲ ਕਰੀ, ਕੋਈ ਕੁਨ ਕਸਰ ਰਹਿ ਨਾ ਜਾਵੇ, ਯਾਨੀ ਕਿ ਕੋਈ ਨੁਕਸ ਨਾ ਰਹਿ ਜਾਏ। ਕਾਹਲਾ, ਬੇਚੈਨ ਜਾਂ ਵਿਆਕੁਲ। ਮੇਰਾ ਮਨ ਇੱਥੋਂ ਚਲੇ ਜਾਣ ਲਈ ਕਾਹਲਾ ਪੈ ਗਿਆ। ਕਰਮਾਂ ਵਾਲਾ, ਕਿਸਮਤ ਵਾਲਾ। ਬੁੱਢੀ ਨੇ ਬੱਚੇ ਨੂੰ ਆਸ਼ੀਸ਼ ਦਿੰਦਿਆਂ ਕਿਹਾ, ਕਰਮਾਂ ਵਾਲਾ, ਤੇਰੀ ਉਮਰ ਲੰਬੀ ਭੋਗੋ। ਕੜ ਕੁਟਾਵਾ, ਬਹੁਤ ਤੇਜ਼ ਜਾਂ ਜ਼ੋਰਦਾਰ। ਉਸਨੇ ਇਸ ਪ੍ਰੋਜੈਕਟ ਨੂੰ ਸਮੇਂ ਤੇ ਪੂਰਾ ਕਰਨ ਲਈ ਕੜ ਕੁਟਾਵਾ ਕੀਤਾ, ਯਾਨੀ ਕਿ ਬਹੁਤ ਜ਼ੋਰਦਾਰ ਨਾਲ ਜਾਂ ਬਹੁਤ ਤੇਜ਼ੀ ਨਾਲ ਕੰਮ ਕੀਤਾ। ਕਰਤੱਵ, ਕੰਮ ਜਾਂ ਕਲਾ। ਸੱਚ ਬੋਲਣਾ ਸਾਡਾ ਕਰਤੱਵ ਹੈ। ਕਾਇਨਾਤ, ਸ੍ਰਿਸ਼ਟੀ ਜਾਂ ਦੁਨੀਆ ਵੀ ਅਸੀਂ ਲਿਖ ਸਕਦੇ ਹਾਂ, ਠੀਕ ਹੈ। ਪਰਮਾਤਮਾ ਸਾਰੀ ਕਾਇਨਾਤ ਦਾ ਸਿਰਜਣਹਾਰ ਹੈ, ਯਾਨੀ ਕਿ ਇਹ ਸਾਰੀ ਸ੍ਰਿਸ਼ਟੀ ਕਿਹਨੇ ਬਣਾਈ ਹੈ? ਪਰਮਾਤਮਾ ਨੇ। ਕਮਜ਼ੋਰ, ਨਿਤਾਣਾ। ਉਹ ਲੰਬੀ ਬਿਮਾਰੀ ਪਿੱਛੋਂ ਕਾਫੀ ਕਮਜ਼ੋਰ ਹੋ ਗਿਆ। ਨੈਕਸਟ ਹੈ ਕੁੱਛ ਡਲੀ, ਜਿਹੜਾ ਬੱਚਾ ਅਜੇ ਤੁਰਦਾ ਨਾ ਹੋਵੇ। ਸੀਤਾ ਦੇ ਦੋ ਬੱਚੇ ਖੇਡ ਰਹੇ ਹਨ, ਪਰ ਕੁੱਛ ਤਰੜੀ ਹੋ ਰਹੀ ਸੀ। ਨੈਕਸਟ ਨੰਬਰ ਥਰਟੀਨ ਹੈ ਕਾਪਾ, ਕੰਬਣ ਜਾਂ ਡਰ ਦੇ ਕਾਰਨ ਸਰੀਰ ਦੇ ਕੰਬਣ ਦੀ ਕਿਰਿਆ। ਉਸ ਦੀ ਆਵਾਜ਼ ਡਰ ਦੇ ਮਾਰੇ ਕੰਬ ਰਹੀ ਸੀ। ਕੂੜ, ਝੂਠ। ਸਾਨੂੰ ਕਦੇ ਕੂੜ ਨਹੀਂ ਕਰਨਾ ਚਾਹੀਦਾ, ਯਾਨੀ ਕਿ ਕਦੇ ਵੀ ਝੂਠ ਨਹੀਂ ਬੋਲਣਾ ਚਾਹੀਦਾ। ਕਸਬੀ, ਪੇਸ਼ਾਵਰ। ਰਾਮਲੀਲਾ ਖੇਡਣ ਵਾਲੇ ਵਿਅਕਤੀ ਕਸਬੀ ਅਦਾਕਾਰ ਨਹੀਂ ਹੁੰਦੇ। ਨੈਕਸਟ ਨੰਬਰ ਸੋਲਾਂ, ਕੁੱਖ, ਪੇਟ। ਮੱਝਾਂ ਨੇ ਘਾਹ ਖਾ ਖਾ ਕੇ ਕੁੱਖਾਂ ਵੱਢ ਲਈਆਂ, ਕੱਢ ਲਈਆਂ, ਠੀਕ ਹੈ, ਯਾਨੀ ਕਿ ਉਹਨਾਂ ਦਾ ਪੇਟ ਖਾ ਖਾ ਕੇ ਵੱਧ ਗਿਆ। ਕਰੋਪੀ, ਗੁੱਸਾ। ਰੱਬ ਦੀ ਕਰੋਪੀ ਐਸੀ ਹੋਈ ਕਿ ਸਾਰਾ ਪਿੰਡ ਸੜ ਕੇ ਸੁਆਹ ਹੋ ਗਿਆ। ਕੱਬਾ, ਲੜਾਕਾ। ਗੁਰਮੀਤ ਹੋਰਾਂ ਦਾ ਬੁੱਢਾ ਬੜਾ ਕੱਬਾ ਹੈ। ਕੁਬੇਰ, ਧਨ ਦਾ ਦੇਵਤਾ। ਉਸਨੇ ਆਪਣੀ ਮਿਹਨਤ ਨਾਲ ਕੁਬੇਰ ਦੀ ਤਰ੍ਹਾਂ ਅਮੀਰੀ ਹਾਸਲ ਜਾਂ ਹਾਸਲ ਕੀਤੀ, ਤੇ ਸੱਸਾ ਆਏਗਾ, ਠੀਕ ਹੈ, ਹਾਸਲ, ਹਾਹੇ ਨੂੰ ਕੰਨਾ, ਸੱਸਾ ਲੱਲਾ, ਹਾਸਲ ਕੀਤੀ। ਐਂਡ ਲਾਸਟ ਹੈ ਕਲੇਸ਼, ਦੁੱਖ। ਸੰਤਾਂ ਨੇ ਸਦਾ ਕਲੇਸ਼ ਤੇ ਦੁੱਖ ਨੂੰ ਸਹਿਣ ਦੀ ਸਿੱਖਿਆ ਦਿੱਤੀ ਹੈ। ਠੀਕ ਹੈ, ਇਹ ਵਾਕਾਂ ਵਿੱਚ ਵਰਤੋਂ ਅੱਜ ਕਿਹੜੇ ਕੀਤੇ ਸੀ? ਕੱਕਾ ਦੇ।